ਮਸ਼ਹੂਰ bollywood ਗਾਇਕਾ ਅਲਕਾ ਯਾਗਨਿਕ ਨੂੰ ਲੈ ਕੇ ਇੱਕ ਬੁਰੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਦਰਅਸਲ ਡਾਕਟਰੀ ਜਾਂਚ ਵਿੱਚ ਗਾਇਕਾ ਨੂੰ ਇੱਕ ਦੁਰਲੱਭ ਸਥਿਤੀ ਦਾ ਪਤਾ ਲੱਗਿਆ ਹੈ। ਜੀ ਹਾਂ, ਉਸ ਦੀ ਸੁਣਨ ਦੀ ਸ਼ਕਤੀ ਅਚਾਨਕ ਹੀ ਖਤਮ ਹੋ ਗਈ ਹੈ। ਮਸ਼ਹੂਰ ਗਾਇਕਾ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਇੱਕ ਪੋਸਟ ਸ਼ੇਅਰ ਕਰਕੇ ਆਪਣੀ ਸਿਹਤ ਬਾਰੇ ਜਾਣਕਾਰੀ ਦਿੱਤੀ ਹੈ। ਉਸਨੇ ਦੱਸਿਆ ਹੈ ਕਿ ਉਹ ਇੱਕ ਦੁਰਲੱਭ ਸਰੀਰਕ ਸਮੱਸਿਆ ਤੋਂ ਪੀੜਤ ਹੈ ਤੇ ਨਾਲ ਹੀ ਜਿਸ ਕਾਰਨ ਉਸਦੀ ਸੁਣਨ ਦੀ ਸ਼ਕਤੀ ਤੇ ਜਿਹੜਾ ਹੈ ਪ੍ਰਭਾਵ ਪੈ ਰਿਹਾ ਹੈ। ਅਲਕਾ ਯਾਗਨਿਕ ਨੇ ਜਿਹੜਾ ਹੈ ਸੁਚੇਤ ਕੀਤਾ ਹੈ ਤੇ ਨਾਲ ਹੀ ਅਲਕਾ ਨੇ ਲਿਖਿਆ, ਮੇਰੇ ਸਾਰੇ ਫੈਨਸ, ਦੋਸਤ, ਫਾਲੋਅਰਸ, ਕੁਝ ਹਫ਼ਤੇ ਪਹਿਲਾਂ ਮੈਂ ਫਲਾਈਟ ਰਾਹੀਂ ਆ ਰਹੀ ਸੀ, ਉਸ ਦੌਰਾਨ ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ ਤੇ ਨਾਲ ਹੀ ਕੁਝ ਹਫ਼ਤਿਆਂ ਤੱਕ ਹਿੰਮਤ ਕਰਨ ਤੋਂ ਬਾਅਦ ਮੈਂ ਉਹਨਾਂ ਦੋਸਤਾਂ ਤੇ ਸ਼ੁਭਚਿੰਤਕਾਂ ਦੇ ਸਾਹਮਣੇ ਆਪਣੀ ਚੁੱਪ ਤੋੜਨ ਚਾਹੁੰਦੀ ਹਾਂ ਤੇ ਨਾਲ ਹੀ ਜੋ ਪੁੱਛ ਰਹੇ ਨੇ ਕਿ ਮੈਂ ਕਿੱਥੇ ਗਾਇਬ ਸੀ ਤੇ ਨਾਲ ਹੀ ਉਹਨਾਂ ਨੂੰ ਵੀ ਦੱਸ ਦਿੰਦੀ ਹਾਂ, ਮੇਰੇ ਡਾਕਟਰਾਂ ਤੋਂ ਮੈਨੂੰ ਇੱਕ ਦੁਰਲੱਭ ਸੰਵੇਦੀ ਨਿਊਰਲ ਨਰਵ ਹੀਅਰਿੰਗ ਲਾਸ ਜਿਹੜਾ ਹੈ ਡਾਇਗਨੋਜ਼ ਦਾ ਪਤਾ ਲੱਗਿਆ ਹੈ ਤੇ ਨਾਲ ਹੀ ਇਹ ਵਾਇਰਲ ਅਟੈਕ ਤੋਂ ਬਾਅਦ ਹੋਇਆ ਹੈ। ਮੈਂ ਇਸ ਨੂੰ ਸਵੀਕਾਰ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੀ ਹਾਂ। ਤੇ ਨਾਲ ਹੀ ਅਲਕਾ ਨੇ ਲੋਕਾਂ ਨੂੰ ਲਾਊਡ ਮਿਊਜ਼ਿਕ ਤੋਂ ਸਾਵਧਾਨ ਰਹਿਣ ਦੀ ਵੀ ਅਪੀਲ ਕੀਤੀ ਹੈ। ਉਹਨੇ ਲਿਖਿਆ ਹੈ ਕਿ ਮੇਰੇ ਫੈਨਸ ਨੂੰ ਮੈਂ ਬਹੁਤ ਹੀ ਉੱਚੀ ਆਵਾਜ਼ ਤੇ ਹੈੱਡਫੋਨ ਤੋਂ ਸਾਵਧਾਨ ਰੱਖਣਾ ਚਾਹੁੰਦੀ ਹਾਂ ਤੇ ਤੁਹਾਡੇ ਸਾਰਿਆਂ ਦੇ ਪਿਆਰ ਤੇ ਸਮਰਥਨ ਨਾਲ ਮੈਂ ਜਲਦ ਹੀ ਆਪਣੀ ਜ਼ਿੰਦਗੀ ਵਿੱਚ ਕੁਝ ਬਦਲਾਵ ਕਰਾਂਗੀ ਤੇ ਨਾਲ ਹੀ ਵਾਪਸ ਆਵਾਂਗੀ। ਇਸ ਔਖੇ ਸਮੇਂ ਵਿੱਚ ਤੁਹਾਡਾ ਸਹਿਯੋਗ ਤੇ ਸਮਝ ਬਹੁਤ ਮਾਇਨੇ ਰੱਖਦੀ ਹੈ। ਤੇ ਨਾਲ ਹੀ ਅਲਕਾ ਯਾਗਨਿਕ ਦੀ ਸਿਹਤ ਬਾਰੇ ਜਿਵੇਂ ਹੀ ਜਾਣਕਾਰੀ ਮਿਲੀ, ਕਈ ਸਿਤਾਰਿਆਂ ਨੇ ਉਹਨਾਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕੀਤੀ। ਤੇ ਨਾਲ ਹੀ ਮਸ਼ਹੂਰ ਗਾਇਕ ਸੋਨੂ ਨਿਗਮ ਨੇ ਲਿਖਿਆ, ਮੈਨੂੰ ਮਹਿਸੂਸ ਹੋਇਆ ਕਿ ਕੁਝ ਗਲਤ ਹੈ, ਉੱਥੇ ਪਹੁੰਚਦੇ ਹੀ ਮੈਂ ਤੁਹਾਨੂੰ ਮਿਲਾਂਗਾ ਤੇ ਨਾਲ ਹੀ ਤੁਸੀਂ ਜਲਦੀ ਠੀਕ ਹੋ ਜਾਓ। ਉਹਨਾਂ ਤੋਂ ਇਲਾਵਾ ਪੂਨਮ ਢਿੱਲੋਂ ਨੇ ਲਿਖਿਆ, ਤੁਹਾਨੂੰ ਬਹੁਤ ਸਾਰਾ ਪਿਆਰ, ਦੁਆਵਾਂ ਅਤੇ ਆਸ਼ੀਰਵਾਦ ਭੇਜ ਰਹੀ ਹਾਂ ਤੇ ਨਾਲ ਹੀ ਤੁਸੀਂ ਜਲਦੀ ਹੀ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਓਗੇ।